ਸਤਿ ਸ੍ਰੀ ਅਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਅੱਜ ਮਾਨ ਸਰਕਾਰ ਨੇ ਕੈਬਨਿਟ ਮੀਟਿੰਗ ਕਰਕੇ ਇਤਿਹਾਸਿਕ ਫੈਸਲੇ ਲਏ ਆ ਪੰਜਾਬ ਦੇ ਲੋਕਾਂ ਵਾਸਤੇ ਜਿਹੜੇ ਕਿ ਇਸ ਵੇਲੇ ਬਹੁਤ ਵੱਡੀ ਇੱਕ ਔਕੜ ਦੇ ਵਿੱਚ ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ ਜਿਹੜੇ ਬੜੇ ਭਿਆਨਕ ਕਿਸਮ ਦੇ ਸਵਾਰੀ ਹੜ੍ਹ ਆਏ ਆ ਉਹਦੇ ਨਾਲ ਲੋਕਾਂ ਦਾ ਬਹੁਤ ਜਾਨੀ ਔਰ ਮਾਲੀ ਨੁਕਸਾਨ ਹੋਇਆ ਉਹਦੇ ਵਾਸਤੇ ਜੋ ਲੋਕਾਂ ਦੇ ਕਨਸਰਨ ਆ ਜਿਵੇਂ ਲੋਕਾਂ ਨੇ ਕਿਹਾ ਵੀ ਸਾਡੇ ਖੇਤ ਦੇ ਵਿੱਚ ਸਿਲਟ ਆ ਗਈ ਕਾਦ ਆ ਗਈ ਅਸੀਂ ਅਗਲੀ ਫਸਲ ਕਿੱਦਾਂ ਵੇਚਾਂਗੇ ਉਹਦੇ ਵਾਸਤੇ ਫੈਸਲਾ ਕੀਤਾ ਵੀ ਜਿਹੜਾ ਖੇਤ ਉਸੇ ਦੀ ਰੇਤ ਤੇ ਜਿਹੜੀ ਤੁਹਾਡੇ ਸਿਲਟ ਆ ਗਈ ਉਹ ਤੁਹਾਡੀ ਆ ਤੁਸੀਂ ਉਹਨੂੰ ਵੇਚ ਦਿਓ ਜਾਂ ਕਿਸੇ ਆਪਣੇ ਕੰਮ ਲਈ ਵਰਤ ਲਓ ਭਰਤ ਪਾਣ ਲਈ ਜਾਂ ਹੋਰ ਕੰਮ ਵਾਸਤੇ ਔਰ ਪੂਰਾ ਇੱਕ ਪਹਿਲੀ ਵਾਰੀ ਰਿਕਾਰਡ ਜਿਹੜਾ ਹੈਗਾ ਉਹ 20000 ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ ਔਰ ਜਿਹੜੀ ਛਮਾਈ ਦੀ ਕਿਸ਼ਤ ਹੁੰਦੀ ਆ ਉਸ ਵਾਰੀ ਮaaf ਕੀਤੀ ਆ ਤੇ ਉਹਦੇ ਤੇ ਵਿਆਜ ਵੀ ਨਹੀਂ ਦੇਣਾ ਪਏਗਾ ਸੋ ਇਹ ਕੁਝ ਫੈਸਲੇ ਲਏ ਆ ਅੱਜ ਉਹਨਾਂ ਦੇ ਰਾਹਤ ਵਾਸਤੇ ਬਾਕੀ ਜਿਹੜਾ ਹੈ ਕਿ ਜਿਹੜੇ ਫਸਲਦਾਰ ਜਿਹੜਾ ਨੁਕਸਾਨ ਹੋਇਆ ਉਹਦਾ ਤਾਂ ਮੁਆਵਜ਼ਾ ਜਿਹੜਾ ਹੈਗਾ ਤੁਹਾਨੂੰ ਤਰ੍ਹਾਂ ਦਿੱਤਾ ਜਾਏਗਾ ਇਹਦੇ ਨਾਲ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹ ਵੀ ਸਰਵੇ ਕਰਕੇ ਤੁਹਾਨੂੰ ਜਿਹੜਾ ਬਹੁਤ ਜਲਦੀ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ ਇਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਆ ਉਹਨਾਂ ਵਾਸਤੇ 4 ਲੱਖ ਰੁਪਏ ਦਾ ਐਕਸਪਲੇਸ਼ਨ ਆ ਹੋਰ ਵੀ ਉਹਨਾਂ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਆ ਪਰਿਵਾਰ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ। ਔਰ ਚੇਚੇ ਤੌਰ ਤੇ ਹੜਾਂ ਕਰਕੇ ਗੰਦੇ ਪਾਣੀ ਨਾਲ ਮੱਖੀਆਂ ਮਚਾਣ ਨਾਲ ਹੋਣ ਵਾਲੀਆਂ ਬਿਮਾਰੀਆਂ ਵਾਸਤੇ ਮਲੇਰੀਆ, ਡੇਂਗੀ, ਚਿਕਨਗੁਨੀਆ, ਡਾਇਰੀਆ, ਕੋਲਰਾ ਇਹਨਾਂ ਦੀ ਸਾਰਾਂ ਦੀ ਰੋਕਥਾਮ ਲਈ ਕੱਲੇ-ਕੱਲੇ ਪਿੰਡ ਦੇ ਵਿੱਚ ਕੈਂਪ ਲਗਾ ਕੇ ਮੱਲੇ ਦੇ ਵਿੱਚ ਕੈਂਪ ਲਗਾ ਕੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਪੀਣ ਵਾਲੇ ਸਾਫ ਪਾਣੀ ਦਾ ਬੰਦੋਬਸਤ ਕੀਤਾ ਜਾਏਗਾ ਔਰ ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ 104 ਨੰਬਰ ਐਮਰਜੈਂਸੀ ਨੰਬਰ ਹੈ ਯਾਦ ਰੱਖਣਾ ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਜਾਂ ਡੌਗ ਬਾਈਟ ਹੋ ਜੇ ਜਾਂ ਕੋਈ ਬੰਦਰ ਜਾਂ ਹੋਰ ਕੋ ਜੰਗਲੀ ਜਾਨਵਰ ਕੱਟ ਲੇ ਤਾਂ ਉਸੇ ਵੀ ਲੈ 104 ਨੰਬਰ ਤੇ ਕਾਲ ਕਰੋ ਤੁਹਾਨੂੰ 5-7 ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਵਿੱਚ ਤੁਹਾਡੇ ਕੋਲ ਮੈਡੀਕਲ ਕੋਈ ਦਿੱਕਤ ਹੋਵੇ ਕੋਈ ਗਰਭવતી ਔਰਤ ਹੋਵੇ ਉਹਨੂੰ ਮਦਦ ਦੀ ਲੋੜ ਹੈ 104 ਨੰਬਰ ਤੇ ਕਾਲ ਕਰੋ ਤੇ ਤੁਰੰਤ ਮਦਦ ਪਹੁੰਚੇਗੀ ਔਰ ਪੰਜਾਬ ਸਰਕਾਰ ਸਾਰੇ ਜਿੰਨੇ ਵੀ ਸਾਡੇ ਹੈਗੇ ਆ ਚਾਹੇ ਸਰਕਾਰੀ ਅਫਸਰ ਹੈ ਐਮ ਐਲ ਏ ਹੈ ਮੰਤਰੀ ਆ ਅਸੀਂ ਦਿਨ ਰਾਤੇ ਕਰਾਂਗੇ ਤਾਂ ਕਿ ਸਾਡੇ ਪ੍ਰਾਣਾ ਭਰਾਵਾਂ ਦੇ ਜਿਹੜਾ ਹੈਗਾ ਕਿਸੇ ਕਿਸਮ ਦਾ ਕਸ਼ਟ ਨਾ ਹੋਵੇ ਤੇ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ ਅਸੀਂ 24 ਘੰਟੇ ਤੁਹਾਡੇ ਨਾਲ ਆ ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ